60 ਪੈਸੇ ਟਾਇਰ ਹੈ, ਨਾਲ ਦੇ ਪਏ ਆ, 1700 ਘੰਟਾ ਚੱਲਿਆ ਹਜੇ ਤੱਕ।
1700 ਘੰਟਾ ਚੱਲਿਆ ਹੋਇਆ।
ਹਾਂਜੀ।
ਤੇ ਮੈਨੂੰ ਲੱਗਦਾ ਅੱਜ ਤਾਂ 35 ਦਾ ਢੇਰ ਹੀ ਲਾ ਰੱਖਿਆ ਨਾ।
ਹਾਂਜੀ ਹਾਂਜੀ, ਇੱਧਰਲੀ ਮਾਰਕੀਟ ਹੈ ਨਾ, ਵਿਕਦੇ ਵਧੀਆ ਇਹ।
ਠੀਕ ਹੈ ਬਾਈ ਜੀ, ਵਧੀਆ ਵਿਕਦੇ ਹੈਗੇ ਤੇ।
Trecter ਵੀ ਚੰਗਾ ਹੈ, ਛੋਟੇ ਜ਼ਿਮੀਂਦਾਰ ਦੇ ਕੰਮ ਨੂੰ, ਟਰਾਲੀ ਟੂਲੀ ਦੇ ਕੰਮ ਨੂੰ ਵਧੀਆ Trecter ਹੈ।
ਠੀਕ ਹੈ ਜੀ। ਸਪੀਕਰ ਵਗੈਰਾ ਦੀ ਗੱਲ ਕਰੀਏ, ਨਾਲ ਹੀ ਜਾਣਗੇ ਤੇ ਨਾਲ ਹੀ ਦੇ ਦਾਂਗੇ,
ਇਹ ਨਾਲ ਹੀ ਦੇ ਦਾਂਗੇ, ਕੁਝ ਨਹੀਂ ਹੁੰਦਾ। ਹੋਰ ਇਹ ਤੇ ਛੋਟ ਵੀ ਵਾਹਵਾ ਦੇ ਦਾਂਗੇ, ਸਾਡੇ ਬੰਦੇ ਨੇ ਮੈਨੂੰ ਕਿਹਾ।
ਇਹ ਤੇ ਛੋਟ ਵੀ ਦੇ ਦਾਂਗੇ। ਠੀਕ, ਡਿਮਾਂਡ ਹੈ 1,55,000 ਹੈ ਨਾ, ਮਾਨ ਤਾਂ।
ਹਾਂ, 55,000। ਹਾਂਜੀ ਹਾਂ, 1,35,000 ਦਾ Trecter ਦੇ ਦਾਂਗੇ ਇਹ ਆਪਾਂ।
ਠੀਕ ਹੈ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਆਪਾਂ ਖੜੇ ਬਾਈ ਜੀ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਆ। ਤੇ ਬਾਈ ਜੀ ਅੱਜ ਤੁਹਾਡੇ ਬਾਈ ਇਦਾਂ ਦਾ ਮਿਲਾਉਣ ਜਾ ਰਹੇ ਹਾਂਗੇ ਜਿਹੜਾ ਲੋਨ ਕਰਾ ਕੇ ਵੀ ਦਿੰਦੇ ਆ। ਅੱਗੇ ਆਪਾਂ ਕਹਿੰਦੇ ਹੁੰਦੇ ਸੀਗੇ ਵੀਡੀਓ 'ਚ ਵੀ ਬਾਈ ਜੀ ਲੋਨ ਹੋ ਜਾਊਗਾ ਜਾਂ ਨਾ, ਤੇ ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਲੋਨ ਕਿੱਥੇ ਤੱਕ ਹੋ ਜਾਂਦਾ, ਕਿੰਨਾ ਕੁ ਮਾਰਜਨ ਹੋ ਜਾਂਦਾ ਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਠੀਕ ਹੈ ਬਾਈ, ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ। ਕਿੱਥੋਂ ਆਏ ਬਾਈ ਜੀ ਆਪਾਂ?
ਆਪਣਾ ਲੋਕਲ ਹੀ ਤਲਵੰਡੀ ਸਾਬੋ ਤੋਂ ਜੀ।
ਠੀਕ ਹੈ ਜੀ। ਤੇ ਕਿਹੜੀ ਬੈਂਕ ਨਾਲ ਟਾਈ ਅਪ ਆ ਜੀ ਆਪਣਾ?
ਆਪਣਾ ਵੀਰੇ ਸਾਰੇ ਬੈਂਕਾਂ ਨੇ ਟਾਈ ਅਪ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਆਪਣਾ A to Z finance company ਆਪਣੀ, ਬਠਿੰਡੇ ਆਪਣਾ ਮੇਨ ਦਫ਼ਤਰ ਆ ਜੀ।
ਠੀਕ ਹੈ ਜੀ,
ਤੋਂ ਵੀ ਆਪਣੇ ਨਹਿਰੂ ਕਮਲਾ ਕਲੋਨੀ 'ਚ, ਉੱਥੇ ਆਪਣਾ ਮੇਨ ਦਫ਼ਤਰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਆਪਣਾ ਇੱਥੇ ਬ੍ਰਾਂਚ ਹੈ ਤਲਵੰਡੀ ਗਿੱਲਾਂ ਵਾਲੇ ਖੂਹ 'ਤੇ ਜੀ।
ਗਿੱਲਾਂ ਵਾਲੇ ਖੂਹ ਤੇ।
ਹਾਂਜੀ।
ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਤੇ ਲੋਨ ਕਰਵਾਉਣਾ ਹੋਵੇ ਕਰਕੇ ਦੋ।
ਹਾਂਜੀ, ਟਰੈਕਟਰਾਂ 'ਤੇ ਜੀ, ਮਕਾਨਾਂ 'ਤੇ, ਦੁਕਾਨਾਂ 'ਤੇ ਹਰ ਪ੍ਰਕਾਰ ਦੇ ਲੋਨ ਕਰਾ ਕੇ ਦਿੰਦੇ ਜੀ।
ਠੀਕ ਹੈ ਬਾਈ ਜੀ।
ਹਾਂਜੀ, 62800 ਜੀ, 58972 ਜੀ।
ਮੋਬਾਈਲ ਨੰਬਰ ਕੀ ਹੈ ਜੀ ਬਾਈ ਜੀ ਆਪਣਾ? ਠੀਕ ਹੈ ਜੀ। ਤੇ 100%?
ਹਾਂਜੀ, 100% ਪਹਿਲਾਂ ਕੰਮ ਹੋ ਕੇ ਵੀ ਬਾਅਦ 'ਚ। ਹਾਂਜੀ ਹਾਂਜੀ ਹਾਂਜੀ, ਧੰਨਵਾਦ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ। ਬਾਕੀ ਬਾਈ ਨਾਲ ਗੱਲਬਾਤ ਕਰ ਦਿਆਂਗੇ ਕਿੰਨੇ ਟਰੈਕਟਰ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ। ਹਾਂਜੀ ਹਾਂਜੀ, ਵਧੀਆ ਹੈਗੇ ਆ, 20-25 ਟਰੈਕਟਰ ਹੈਗੇ ਤਕਰੀਬਨ।
ਅੱਜ ਕਿੰਨੇ ਟਰੈਕਟਰ ਨੇ ਜੀ ਆਪਣੇ ਕੋਲੇ? ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹ ਬਾਈ ਹੈਗਾ ਆਪਣਾ, ਕਰਵਾ ਦੂਗਾ, ਕੋਈ ਦਿੱਕਤ ਨਹੀਂ।
ਤੇ ਲੋਨ ਵਗੈਰਾ ਤਾਂ ਆਪਾਂ ਦੱਸ ਹੀ ਦਿੱਤਾ ਨਾ ਜੀ, ਆਪਾਂ ਨਹੀਂ ਤਾਂ ਬਾਈ ਕਰਵਾ ਕੇ ਦੇ ਦੂੰਗਾ। ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
75894 04047, 75894 04047।
ਇੱਕ ਵਾਰੀ ਹੋਰ ਬੋਲ ਦਿਓ ਬਾਈ ਜੀ। ਤੇ ਆਪਾਂ ਟਰੈਕਟਰ ਤਲਵੰਡੀ ਸਾਬੋ ਕਿਹੜੀ ਮੰਡੀ 'ਚ ਖੜੇ ਬਾਈ ਜੀ, ਕਿੰਨੇ ਨੰਬਰ ਪਲਾਟ?
ਹਾਂ, ਤਲਵੰਡੀ ਸਾਹਿਬ ਆਪਣਾ 4 ਨੰਬਰ ਪਲਾਟ ਹੈ ਬਾਈ ਜੀ, ਰੋੜੀ ਰੋਡ ਤੇ।
ਠੀਕ ਹੈ, ਰੋੜੀ ਰੋਡ ਤੇ 4 ਨੰਬਰ ਪਲਾਟ।
ਹਾਂਜੀ
ਤੇ ਆਪਾਂ ਸਟਾਰਟ ਕਰਾਂਗੇ ਬਾਈ ਜੀ 4510 ਨਿਊ ਹਾਲੈਂਡ ਤੋਂ। ਇਹ ਤਾਂ ਕਹਿੰਦੇ ਬਹੁਤ ਜ਼ਿਆਦਾ ਇੱਕ ਦੋ ਪੀਸ ਹੀ ਮਿਲਦੇ ਨੇ ਨਾ ਮੰਡੀ 'ਚ ਖੜੇ ਹੋਏ।
ਹਾਂਜੀ ਹਾਂ, ਇਹ ਟਰੈਕਟਰ ਮੰਡੀ ਤੇ ਬਹੁਤ ਘੱਟ ਆਉਂਦੇ ਆ ਬਾਈ ਜੀ, ਬਹੁਤ ਚੰਗਾ ਟਰੈਕਟਰ ਹੁੰਦਾ ਇਹ, ਛੋਟੇ ਟਰੈਕਟਰਾਂ 'ਚ ਆ ਜਾਂਦਾ ਕੰਮ ਕੁੰਮ ਨੂੰ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਕਿੰਨੇ ਮਾਡਲ ਹੈ ਬਾਈ ਜੀ ਇਹ?
ਇਹ 2011 ਮਾਡਲ ਹੈ ਜੀ।
ਠੀਕ ਹੈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਹੈਗੇ ਇਹਦੇ 70 ਰੁਪਏ ਜੀ।
ਠੀਕ ਹੈ ਜੀ। ਸਾਈਡ ਗੇਅਰ ਆ ਗਿਆ। ਤੇ ਚਾਲ ਚਲਾਵੇ ਦੀ ਗੱਲ ਕਰੀਏ, ਇੰਜਨ ਗੇਅਰ ਦਾ ਬਾਈ?
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਟਰੈਕਟਰ ਹੁੰਦਾ ਹੈ ਜੀ, ਡੀਜ਼ਲ ਖਰਚ ਬਹੁਤ ਘੱਟ ਹੁੰਦਾ ਇਹਦਾ।
ਠੀਕ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਬਾਈ, ਨੰਬਰ ਹੈ।
ਤੇ ਹਰਿਆਣਾ ਨੰਬਰ ਬਾਈ ਜੀ? ਠੀਕ ਹੈ ਜੀ। 11 ਮਾਡਲ, ਲੋਨ ਤਾਂ ਮੈਂ ਕਹਿੰਦਾ ਇਹ ਤੇ ਵੀ ਹੋ ਜਾਊਗਾ ਨਾ ਜੀ?
ਹੋ ਜੂਗਾ ਜੀ, ਹੋ ਜੂਗਾ।
ਠੀਕ ਹੈ ਜੀ। ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ 3,10,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਕੋਈ ਨਹੀਂ, ਕਰ ਦਿਆਂਗੇ ਮਾਨਤਾਨ ਬਾਈ ਹੋਰ ਮੌਕੇ ਤੇ।
ਤੇ ਸਾਡੇ ਸੜਾਵੇ ਦੀ ਗੱਲ ਕਰੀਏ? ਠੀਕ ਹੈ ਬਾਈ ਜੀ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ।
ਹਾਂਜੀ ਹਾਂ
ਤੇ ਅੱਗੇ ਆ ਗਿਆ DI 35 ਦਾ।
ਹਾਂਜੀ, ਇਹ 2020 ਮਾਡਲ ਹੈ ਜੀ।
ਤੇ ਠੀਕ ਹੈ ਜੀ,
ਇਹ ਟੌਪ ਮਾਡਲ ਹੈ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਸਾਰੇ ਫੰਕਸ਼ਨ ਇਹਦੇ ਵਿੱਚ।
ਠੀਕ ਹੈ ਜੀ,
39 HP ਹੁੰਦਾ ਇਹ ਜੀ।
ਠੀਕ ਹੈ। ਫੁੱਲ ਫੀਚਰ ਵਾਲਾ ਜਿਹਨੂੰ ਕਹਦੀਏ, HDM ਵਾਲਾ, ਘੱਟ ਖਰਚੇ ਵਾਲਾ।
ਹਾਂਜੀ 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 ਹਾਂਜੀ, ਬਿਲਕੁਲ ਜੈਨੂਅਨ ਟਰੈਕਟਰ ਹੈ ਜੀ, 60 ਪੈਸੇ ਟਾਇਰ ਹੈ, ਨਾਲ ਦੇ ਪਏ ਆ, 1700 ਘੰਟਾ ਚੱਲਿਆ ਹਜੇ ਤੱਕ।
ਠੀਕ ਹੈ ਬਾਈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ? 1700 ਘੰਟਾ ਚੱਲਿਆ ਹੋਏਗਾ।
ਹਾਂਜੀ ਹਾਂਜੀ, ਸਾਰਾ ਕੁਝ ਨਾਲ ਦਾ, ਕਿਤੇ ਕੋਈ ਰੰਗ ਦੀ ਕਲਮ ਨਹੀਂ ਦੁਬਾਰੇ ਲੱਗੀ, ਕੋਈ ਕਿਤੋਂ ਖੁੱਲਿਆ ਨਹੀਂ ਹੈ।
ਠੀਕ ਹੈ ਬਾਈ, ਠੀਕ ਹੈ ਜੀ। ਆਲ ਓਰੀਜਨਲ ਹੀ ਕਹਿ ਲਈਏ ਨਾ।
ਹਾਂਜੀ ਹਾਂਜੀ, ਉਰੇ
ਠੀਕ ਹੈ ਜੀ। ਫੁੱਲ ਟੌਪ ਮਾਡਲ ਚ ਆ ਗਿਆ, ਚੱਲਿਆ ਵੀ ਕੁਝ ਘੰਟੇ ਹੋਇਆ। ਤੇ ਬਾਕੀ ਡਿਮਾਂਡ ਦੀ ਗੱਲ ਕਰੀਏ ਬਾਈ ਜੀ?
ਡਿਮਾਂਡ ਇਹਦੀ ਹੈਗੀ ਬਾਈ ਜੀ 4,25,000 ਰੁਪਏ ਜੀ।
ਠੀਕ ਹੈ ਜੀ।
ਤੇ ਬਾਕੀ
4,10,000 ਦਾ Trecter ਦੇ ਦਾਂਗੇ ਮੌਕੇ ਤੇ।
ਠੀਕ ਹੈ ਜੀ, 15,000 ਰੁਪਏ ਦੀ ਛੂਟ ਹੋਊਗੀ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਤੇ ਅੱਗੇ ਤੁਹਾਨੂੰ ਸੋਨਾਲੀਕਾ ਦਿਖਾਉਣੇ DI 35 ਦਾ, ਤੇ ਮੈਨੂੰ ਲੱਗਦਾ ਅੱਜ ਤਾਂ 35 ਦਾ ਢੇਰ ਹੀ ਲਾ ਰੱਖਿਆ ਨਾ।
ਹਾਂਜੀ ਹਾਂਜੀ, ਇੱਧਰ ਦੀ ਮਾਰਕੀਟ ਹੈ ਨਾ, ਵਿਕਦੇ ਵਧੀਆ ਇਹ।
ਠੀਕ ਹੈ ਬਾਈ, ਵਧੀਆ ਵਿਕਦੇ ਅੱਗੇ ਤੇ।
Trecter ਵੀ ਚੰਗਾ ਹੈ, ਛੋਟੇ ਜ਼ਿਮੀਂਦਾਰ ਦੇ ਕੰਮ ਨੂੰ, ਟਰਾਲੀ ਟੂਲੀ ਦੇ ਕੰਮ ਨੂੰ ਵਧੀਆ Trecter ਹੈ।
ਠੀਕ ਹੈ ਜੀ, ਨਾਲੇ HP ਚ ਵਧੀਆ ਆ ਜਾਂਦਾ ਗਾ।
ਹਾਂ ਹਾਂ, ਡੀਜ਼ਲ ਖਰਚ ਘੱਟ ਹੁੰਦਾ ਇਹਦਾ, ਰਿਪੇਅਰ ਹੈ ਨਹੀਂ ਜਮੀ।
ਠੀਕ ਹੈ ਜੀ। ਤੇ ਇਹਦੇ ਮਾਡਲ ਦੀ ਗੱਲ ਕਰੀਏ?
ਇਹ 2013 ਮਾਡਲ ਹੈ ਬਾਈ ਜੀ।
ਠੀਕ ਹੈ ਜੀ। ਟਾਇਰ ਟੱਪੇ ਦਾ ਬੈਕ ਦਾ ਆਪ ਹੀ ਬੋਲਦੇ ਨੇ।
ਟਾਇਰ ਪਿਛਲੇ ਜਮਾ ਨਵੇਂ ਆ ਇਹਦੇ, ਤਾਜੇ ਉਹੀ ਪਏ ਆ।
ਠੀਕ ਹੈ, ਬਿੱਲ ਕਟਾਉਣ ਵਾਲਾ ਜਿਹਨੂੰ ਕਹਦੀਏ ਨਾ ਆਪਾਂ ਕੰਮ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਵੀ ਆਲ ਓਰੀਜਨਲ ਹੀ ਹੈ ਜੀ?
ਹਾਂ ਹਾਂ, ਬਿਲਕੁਲ ਜੈਨੂਅਨ Trecter ਸਾਰਾ, ਤੇ ਕੋਈ ਰੰਗ ਦੀ ਕਲਮ ਨਹੀਂ ਦੁਬਾਰੇ ਹੋਰ ਨਹੀਂ, ਇੰਜਨ ਗੇਅਰ ਦਾ ਸਹੀ ਹੈ ਜਮਾ, ਓਕੇ।
ਠੀਕ ਹੈ ਜੀ। ਇੰਜਨ ਗੇਅਰ ਦਾ ਸਹੀ ਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਜੀ 3,15,000 ਰੁਪਈਆ।
ਠੀਕ ਹੈ ਜੀ। ਜੇ ਆਪਣੀ ਵੀਡੀਓ ਦੇਖ ਕੇ ਆ ਗਿਆ ਜੀ?
ਉਹ 3 ਲੱਖ ਦਾ ਦੇ ਦਾਂਗੇ ਯਾਰ ਤੈਨੂੰ ਛੋਟ ਦੇਤੀ, ਹੋਰ ਦੱਸ।
3 ਲੱਖ ਦਾ ਦੇ ਦਾਂਗੇ। ਲੈ ਵੀ ਕਹਿੰਦਾ 3 ਲੱਖ ਦਾ ਦੇ ਦਾਂਗੇ ਕਾਲਾ ਬਾਈ ਕਹਿੰਦਾ। ਤੇ ਲੈ ਬਈ ਅੱਗੇ ਆ ਗਿਆ ਸੋਨਾਲੀਕਾ DI 60 ਦਾ।
ਹਾਂਜੀ,
ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 2009 ਮਾਡਲ ਹੈ ਬਾਈ ਜੀ।
ਠੀਕ ਹੈ ਜੀ। ਜਿਹੜੇ ਆਪਾਂ ਉਹ Trecter ਦਿਖਾਏ, ਹਰਿਆਣਾ ਨੰਬਰ ਨੇ ਕਿ ਪੰਜਾਬ ਨੰਬਰ ਨੇ ਜੀ?
ਹਰਿਆਣਾ ਨੰਬਰ ਜੀ, ਹਰਿਆਣਾ ਨੰਬਰ। ਇਹ ਪੰਜਾਬ ਨੰਬਰ,
ਹਰਿਆਣਾ ਨੰਬਰ, ਇਹ ਪੰਜਾਬ ਨੰਬਰ ਆ। ਤਾਂ ਮੈਂ ਆਖਿਆ ਇਹ ਪੰਜਾਬ ਨੰਬਰ ਕਿਵੇਂ ਆ ਗਿਆ।
ਇਹ ਪੰਜਾਬ ਨੰਬਰ ਵਿੱਚ ਕਈ ਵਾਰੀ ਮਿਲ ਜਾਂਦਾ ਇੱਕ ਅੱਧਾ Trecter.
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਮਾਡਲ ਆ ਬਾਈ ਜੀ?
ਬਾਦਲ, ਇਹ 2009 ਮਾਡਲ ਹੈ ਬਾਈ ਜੀ।
ਠੀਕ ਹੈ ਜੀ।
ਆ ਗਿਆ ਬਾਈ ਸਾਡਾ, ਇਹਦੇ ਬਾਰੇ ਡਿਟੇਲ ਦੇਊਗਾ। ਲੈ ਬਣਾ ਦੇ।
ਕਿੰਨੇ ਮਾਡਲ ਆ ਬਾਈ ਜੀ?
ਇਹ 2009।
ਠੀਕ ਹੈ ਜੀ। ਤੇ ਕੰਡੀਸ਼ਨ ਦੀ ਗੱਲ ਕਰੀਏ ਬਾਈ, ਸਾਰਾ ਓਰੀਜਨਲ ਹੀ ਹੈ ਵੀ ਬਾਈ ਜੀ?
ਹਾਂ, ਸੋਹਣਾ Trecter ਆ ਬਾਈ, ਇੰਜਨ ਗੇਅਰ ਦਾ ਵਧੀਆ Trecter.
ਇੰਜਨ ਗੇਅਰ ਦਾ ਸਾਦੀ ਕਟਾਈ ਵਾਲਾ ਗਾ। PB 11 number,
ਹਾਂ, ਸਾਦੀ ਕਟਾਈ ਵਾਲਾ ਮੈਂ
ਇਹ ਮਾਈਲੇਜ ਮਾਸਟਰ ਵੱਜਦਾ ਹੈ।
ਮਾਈਲੇਜ ਮਾਸਟਰ।
ਹਾਂ, MM ਬੋਲਦੇ ਆ ਇਹਨੂੰ, MM 7 ਬੋਲਦੇ ਆ।
ਠੀਕ ਹੈ। MM
ਇਹ 50 HP ਹੁੰਦਾ।
50 HP ਚ ਆ ਜਾਂਦਾ, ਮਤਲਬ ਘੱਟ ਖਰਚੇ ਵਾਲਾ, ਉੱਚੀ HP ਦਾ।
ਹਾਂਜੀ ਹਾਂਜੀ,
ਹਾਂ
ਠੀਕ ਹੈ ਜੀ। ਤੇ ਚਾਲ ਚਲਾਵੇ ਦੀ ਗੱਲ ਕਰੀਏ, ਇੰਜਨ ਗੇਅਰ ਦਾ ਵਧੀਆ ਬਾਈ ਜੀ?
ਬਾਈ, ਗੋਲੀ ਵਰਗਾ।
ਗੋਲੀ ਵਰਗਾ, ਗੋਲੀ ਜਿਵੇਂ ਕਹਦੀਏ ਬੰਦੂਕ ਚੋਂ ਪੂਰੀ ਤੇਜ਼ ਨਿਕਲਣੀ ਜੀ।
ਹਾਂ ਹਾਂ, ਮਹਾ ਕੋਈ ਗੇਅਰ ਦੀ ਆਵਾਜ਼ ਨਹੀਂ, ਕੋਈ ਇੰਜਨ ਸਹੀ ਹੈ, ਮਤਲਬ ਕਹਿਣ ਦਾ।
ਠੀਕ ਹੈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ?
ਟਾਇਰ ਵਧੀਆ, ਗੁੱਡੀਅਰ ਦੇ ਟਾਇਰ ਆ ਬਾਈ,
ਠੀਕ ਹੈ।
80 ਪੈਸੇ ਟਾਇਰ ਹੈਗੇ।
80 ਪੈਸੇ ਟਾਇਰ ਆ।
ਠੀਕ ਹੈ ਜੀ। ਫਰੰਟ ਦਾ ਬਾਈ ਜੀ ਜਿਵੇਂ ਕਹੀਏ ਆਪਾਂ ਡੁੰਮਣੀ ਟੁੱਟੇ ਨੇ ਅਜੇ। ਤੇ 9 ਮਾਡਲ ਆ, ਕੀ ਡਿਮਾਂਡ ਆ ਬਾਈ ਜੀ?
ਇਹ ਡਿਮਾਂਡ ਤਾਂ 85,000 ਹੈ।
2,85,000,
ਹਾਂ, ਪਰ 65,000 ਦਾ ਦੇਵਾਂਗੇ Trecter.
2,65,000 ਰੁਪਏ ਦਾ ਜੱਸ ਜਾਂ ਨੋ ਦੇਵਾਂਗੇ। ਠੀਕ ਹੈ ਬਾਈ। ਲੈ ਵੀ ਅੱਗੇ ਆ ਗਿਆ DI 35 ਦਾ, ਇਹ ਵੀ 35 ਦੀ ਆ ਗਿਆ। ਕਾਲਾ ਮੈਂ ਕਹਣਾ ਯਾਰ 35 ਦਾ ਤੂੰ ਬਸ ਜੇ ਕਿਸੇ ਨੇ ਖਰੀਦਣਾ ਹੋਵੇ ਕਾਲੇ ਨਾਲ ਸੰਪਰਕ ਕਰ ਲੈ 35 ਦਾ ਤਾਂ
ਹਾਂਜੀ ਹਾਂਜੀ ਬਾਈ। ਹਾਂ, ਉਹ ਅਸਲ ਨਾਲ ਸਾਡੇ ਬੰਦੇ ਫਿਰ ਜਦੋਂ ਇੱਕ ਬੰਦਾ ਲੈ ਲੇ, ਦੂਜਾ ਕਹਿੰਦਾ ਮੈਂ ਵੀ 35 ਲਿਆਉਂਗਾ ਯਾਰ, ਐ ਜੇ ਕਰਕੇ ਲੈ ਲੈਂਦੇ ਆ।
ਐਸਾ। ਠੀਕ ਹੈ ਜੀ। ਤੇ ਇਹਦਾ ਸੋਨਾਲੀਕਾ ਵਾਲੇ ਲਈ ਮੰਡੀ ਵੱਜੀ ਜਾਂਦੀ ਹੈ, 4 ਨੰਬਰ ਨਹੀਂ, ਸੋਨਾਲੀਕਾ ਵਾਲੇ ਇੱਥੋਂ ਮਿਲਦੇ ਨੇਗੇ।
ਹਾਂਜੀ ਹਾਂਜੀ ਹਾਂਜੀ, ਹਾਂ, ਤਕਰੀਬਨ ਜ਼ਿਆਦਾਤਰ Trecter ਆਪਣੇ ਕੋਲ ਸੋਨਾਲੀਕਾ ਹੀ ਹੈ।
ਠੀਕ ਹੈ। ਠੀਕ ਹੈ ਜੀ। ਇਹ ਕਿੰਨੇ ਮਾਡਲ ਹੈ ਬਾਈ ਜੀ?
ਇਹ 2009 ਮਾਡਲ ਹੈ ਬਾਈ ਜੀ।
ਠੀਕ ਹੈ ਜੀ। ਹਰਿਆਣਾ ਨੰਬਰ ਹੈ ਜੀ।
ਟਾਇਰ ਹੈਗੇ ਇਹਦੇ 70 75 ਪੈਸੇ ਤੇ BKD ਦੇ ਵਧੀਆ ਟਾਇਰ ਆ।
ਠੀਕ ਹੈ ਜੀ। BKT ਦੇ ਵਧੀਆ ਵਾਲੇ।
ਹਾਂਜੀ, ਹਾਂ ਹਾਂ, ਵਧੀਆ।
ਠੀਕ ਹੈ। ਇਹ ਵੀ ਸਾਦੀ ਕਟਾਈ ਵਾਲਾ ਗਿਆ। ਠੀਕ ਹੈ ਜੀ। ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ 2,75,000 ਰੁਪਇਆ ਡਿਮਾਂਡ ਹੈ ਜੀ, ਤੇ ਮੌਕੇ ਤੇ ਦੇ ਦਾਂਗੇ ਘੱਟ, ਕੋਈ ਗੱਲ ਨਹੀਂ, ਹੋਰ ਕਰ ਲਾਂਗੇ ਕਰ ਲਾਂਗੇ।
ਠੀਕ ਹੈ ਜੀ। ਹੁਣ ਬਾਕੀ ਮੌਕੇ ਤੇ ਘੱਟ ਹੋ ਜਾਊਗਾ। ਠੀਕ ਹੈ। ਇੱਕ ਵਾਰੀ ਜ਼ਰੂਰ ਆਇਓ, ਖਾਲੀ ਨਹੀਂ ਜਾਣ ਦਿੰਦੇ ਕਾਲੇ।
ਹਾਂ, ਨਹੀਂ, Trecter ਜਿਹੜਾ ਵੀ ਬੰਦਾ ਆਪਣੇ ਕੋਲੇ ਆ ਗਿਆ, ਤਕਰੀਬਨ Trecter ਉਹਨੂੰ ਆਪਾਂ ਦੇ ਕੇ ਹੀ ਤੋਰਾਂਗੇ। ਤੇ ਜਿਹੜੀ ਲੋਨ ਦੀ ਸੁਵਿਧਾ ਉਹ ਮੈਂ ਤੁਹਾਨੂੰ ਦੱਸਤੀ, ਉਹ ਆਪਣੇ ਕੋਲੇ ਬੰਦਾ ਹੈਗਾ, ਉਹ ਵੀ ਕਰਾ ਕੇ ਦੇਵਾਂਗੇ।
ਹਾਂ, ਲੋਨ ਹੋ ਜੂ ਬਾਈ ਜੀ, ਲੋਨ ਆਪਾਂ।
ਹਾਂ, ਗੱਲ ਕਰ ਵੀ ਬੰਦੇ ਦਾ ਸਿਬਲ ਵਗੈਰਾ ਸਹੀ ਹੋਣਾ ਚਾਹੀਦਾ। ਜੇ ਅਗਲੇ ਦਾ ਰਿਕਾਰਡ ਹੀ ਨਹੀਂ ਸਹੀ ਹੈਗਾ, ਫਿਰ ਆਪਾਂ ਤਾਂ ਮੱਥਾ ਮਾਰ ਕੇ ਕੀ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਸਹੂਲਤ ਆਪਣੇ ਕੋਲੇ ਸਾਰੀ ਹੈ।
ਬਾਕੀ ਹੁਣ ਤਾਂ ਬੰਦੇ ਤੇ ਡਿਪੈਂਡ, ਸਹੂਲਤ ਸਾਰੀ।
ਜਿਹੜਾ ਬੰਦਾ ਆ ਗਿਆ, ਉਹਨੂੰ ਜਿਹੜੇ ਡਿਮਾਂਡ ਕਰੂਗਾ Trecter ਦੀ ਉਹ ਵੀ ਦੇਵਾਂਗੇ, Trecter ਵੀ ਚੰਗਾ ਦੇਵਾਂਗੇ, ਕਾਗਜ਼ਾਂ ਦਾ ਵੀ ਚੰਗਾ ਦੇਵਾਂਗੇ, ਲੋਨ ਵੀ ਕਰਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ। ਲੋਨ ਵੀ ਕਰਵਾ ਕੇ ਦੇਵਾਂਗੇ।
ਆਲ ਸੁਵਿਧਾ ਜਿਹਨੂੰ ਕਹਿ ਦਈਏ।
ਸਾਰੀਆਂ ਪੂਰੀਆਂ, ਰਹਿਣ ਕਰਨ ਦਾ ਪ੍ਰਬੰਧ ਵੀ ਹੈਗਾ ਆਪਣੇ ਕੋਲ,
ਠੀਕ ਹੈ, ਰਹਿਣ ਕਰਨ ਦਾ ਵੀ ਪ੍ਰਬੰਧ ਹੈ। ਲੈ ਵੀ ਇਦੋਂ ਉੱਤੇ ਨਹੀਂ, ਰੋਟੀ ਵੀ ਖਾ ਲਿਓ। ਤੇ ਲੈ ਵੀ ਅੱਗੇ ਹੈਗਾ DI 750 ਦਾ HDM
ਕੋਈ ਦਿੱਕਤ ਨਹੀਂ ਹੈਗੀ। ਹਾਂਜੀ, ਇਹ 2021 model ਹੈ ਬਾਈ, ਇਹ 3 ਸਪੀਡ ਵਾਲਾ।
3 ਸਪੀਡ ਚੇਂਜਰ ਗੇਅਰ ਵਾਲਾ।
ਹਾਂ,
ਠੀਕ ਹੈ ਜੀ। ਤੇ ਲੈ ਵੀ ਇੰਜਨ ਗੇਅਰ ਦੀ ਇਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਫੁੱਲ ਟੌਪ ਮਾਡਲ ਜਾ ਕੇ। ਕਿੰਨੇ ਘੰਟੇ ਚੱਲਿਓ ਕਾਲੇ?
ਇਹ ਆਪਣਾ ਇਹ ਯਾਰ ਥੋੜਾ ਹੀ ਚੱਲਿਆ ਟਰੈਕਟਰ, ਇਹ ਨਾ ਆਪਣਾ ਦੋਸਤ ਆ ਮੁੰਡਾ, ਉਹਨਾਂ ਦਾ ਇਹ
ਲੈ ਵੀ ਠੀਕ ਹੈ ਜੀ। ਲੈ ਵੀ ਚੈੱਕ ਕਰਕੇ ਦੱਸ ਦਿੰਦੇ ਹੈਗੇ ਕਿੰਨੇ ਘੰਟੇ ਚੱਲੇਗਾ।
ਚੱਲਦਾ ਨਹੀਂ ਯਾਰ ਮੀਟਰ। ਇਹ ਜ਼ਿਮੀਂਦਾਰਾ ਟਰੈਕਟਰ ਹੈ।
ਠੀਕ ਹੈ ਜੀ, ਜ਼ਿਮੀਂਦਾਰਾ ਟਰੈਕਟਰ ਹੈਗਾ।
ਹਾਂ, ਉੱਥੋਂ ਨਾਲ ਹੀ ਪਿੰਡ ਆ ਮਾਹੀ ਨੰਗਲ, ਆਪਣੇ ਜਾਣ ਪਛਾਣ ਬੰਦਿਆਂ ਦਾ, ਉਹਨਾਂ ਦਾ।
ਠੀਕ ਹੈ ਜੀ, ਘਰੂ ਟਰੈਕਟਰ ਤੇ PB 3 ਬਠਿੰਡੇ ਦਾ ਨੰਬਰ, ਨਵਾਂ ਕਢਾਇਆ, ਫਸਟ ਓਨਰ ਕਹਿ ਦਈਏ ਨਾ।
ਇਹ ਬਠਿੰਡਾ ਨੰਬਰ ਹੀ ਆ, ਹਾਂ, ਉਹਨਾਂ ਦਾ ਨਵਾਂ ਹੀ ਕਢਾਇਆ ਵਾ ਇਹ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਕਾਲੇ ਦੀ?
ਇਹਦੀ ਡਿਮਾਂਡ ਤਾਂ ਬਾਈ ਉਹ ਕਰਦੇ ਆ 6.5 ਲੱਖ ਰੁਪਈਆ, ਤੇ ਬਾਕੀ ਦੇਖੋ ਹੁਣ ਮੌਕੇ ਤੇ ਕਿੰਨੇ ਦਾ ਦਿੰਦੇ ਆ।
ਹਾਂਜੀ, ਠੀਕ ਹੈ ਜੀ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ, ਚੱਲ
ਮੈਂ ਵੀ ਟਰੈਕਟਰ ਜ਼ਿਮੀਂਦਾਰ ਦਾ ਆਪਦਾ ਹੀ ਚੱਲਿਆ ਵਾ, ਕੋਈ ਕਿਰਾਏ ਕੰਮ ਤੇ ਨਹੀਂ ਚੱਲਿਆ, ਕੁਛ ਨਹੀਂ, ਓਰੀਜਨਲ ਟਰੈਕਟਰ ਸਾਰਾ।
ਜ਼ਿਮੀਦਾਰ ਦਾ। ਠੀਕ ਹੈ ਜੀ, ਬਾਕੀ ਟਾਇਰ ਟੱਪੇ ਵੀ ਦੱਸ ਰਹੇ ਨੇ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਗੇ ਇੱਕ DI 35 ਦਾ ਹੋਰ ਦਿਖਾਣੇ ਤੁਹਾਨੂੰ, 8 ਮਾਡਲ। ਜੇ ਸਪੀਕਰ ਵਗੈਰਾ ਦੀ ਗੱਲ ਕਰੀਏ ਨਾਲ ਹੀ ਜਾਣਗੇ ਤੇ ਨਾਲ ਹੀ ਦੇ ਦਾਂਗੇ,
ਇਹ ਨਾਲ ਹੀ ਦੇ ਦਾਂਗੇ, ਕੁਛ ਨਹੀਂ ਹੁੰਦਾ। ਹੋਰ ਇਹ ਤੇ ਛੋਟ ਵੀ ਵਾਹਵਾ ਦੇ ਦਾਂਗੇ, ਸਾਡੇ ਬੰਦੇ ਨੇ ਮੈਨੂੰ ਕਿਹਾ।
ਇਹ ਤੇ ਛੋਟ ਵੀ ਦੇ ਦਾਂਗੇ। ਠੀਕ ਹੈ ਜੀ।
ਹਾਂ, ਇਹ 2008 ਮਾਡਲ ਆ ਤੇ ਟਾਇਰ ਹੈਗੇ ਆ ਇਹਦੇ ਅੱਧੇ ਜੀ, ਮੂਹਰਲੇ 70 ਪੈਸੇ ਆ।
ਟਾਇਰ ਟੱਪੇ ਜੀ। ਠੀਕ ਹੈ ਜੀ, ਮੂਰਲੇ 70 75 ਪੈਸੇ ਆ, ਇਹ ਵੀ ਸਾਦੀ ਕਟਾਈ ਚ ਆ ਗਿਆ।
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ।
ਤੇ ਹਾਂਜੀ ਹਾਂ ਹਾਂ,
ਤੇ ਆਲ ਓਰੀਜਨਲ ਹੀ ਹੈ ਵੀ ਬਾਈ ਜੀ। ਠੀਕ ਹੈ ਜੀ। ਤੇ ਹੁਣ ਲੈ ਵੀ 2,40,000 ਰੁਪਏ ਹੋ ਗਈ ਡਿਮਾਂਡ। ਇੰਜਨ ਗੇਅਰ ਦਾ ਤਾਂ ਓਕੇ ਆਪਾਂ ਕਹਿ ਦਿੱਤਾ ਨਾ।
ਇੰਜਨ ਗੇਅਰ ਦਾ ਠੀਕ ਹੈ ਟਰੈਕਟਰ। ਹਾਂ, ਡੈਕ ਵੀ ਬੰਦਾ ਸੁਣਦਾ ਜਾਊਗਾ, ਚੱਲਦਾ।
ਠੀਕ ਹੈ ਜੀ। ਠੀਕ ਹੈ ਜੀ, ਡੈਕ ਲਵਾਉਣ ਦੀ ਵੀ ਲੋੜ ਹੈ।
ਤੇ ਇਹਦਾ ਦੇਣ ਵਾਲਾ ਰੇਟ ਤੁਹਾਨੂੰ ਮੈਂ ਦੱਸਾਂ, ਇਹ ਟਰੈਕਟਰ ਆਪਾਂ 2,15,000 ਦਾ ਦੇ ਦੇਵਾਂਗੇ।
ਹਾਂਜੀ, 2,15,000 ਰੁਪਏ ਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਲੈ ਵੀ 2,25,000 ਰੁਪਏ ਦੀ ਛੂਟ ਹੋ ਗਈ ਤੇ ਬਾਕੀ ਮੌਕੇ ਦੇ ਮਾਨਦਾਨ ਹਜੇ ਹੋਰ ਵੀ ਹੋ ਜਾਊਗਾ।
ਹਾਂਜੀ ਹਾਂ।
ਠੀਕ ਹੈ ਜੀ। ਤੇ ਅੱਗੇ
ਇਹ ਜ਼ਿਮੀਂਦਾਰ ਦਾ ਯਾਰ, ਆਪਣੇ ਬੰਦੇ ਜਾਣ ਪਛਾਣ ਵਾਲੇ ਉਹਨਾਂ ਦਾ।
ਇਹ ਜ਼ਿਮੀਦਾਰ ਦਾ। ਠੀਕ ਹੈ ਜੀ। ਇਹ ਕਿੰਨੇ ਮਾਡਲ ਹੈ ਜੀ?
ਇਹ ਮਾਡਲ 2001 ਹੈ ਬਾਈ ਜੀ। ਇਹ 2,60,000 ਰੁਪਇਆ ਰੇਟ ਲਿਖਾਇਆ ਉਹਨਾਂ ਨੇ।
2001 ਮਾਡਲ ਹੈ, 2,60,000 ਰੁਪਏ ਦਾ। ਜ਼ਿਮੀਦਾਰ ਕੋਈ ਨਾ ਬਈ, ਜੇ ਕਿਸੇ ਨੂੰ ਪਸੰਦ ਆ ਗਿਆ ਇੱਕ ਵਾਰੀ ਕਾਲ ਕਰ ਲਿਓ ਬਾਕੀ।
ਹਾਂ, ਕੋਈ ਨਹੀਂ, ਮੇਰੇ ਨਾਲ ਕੰਟੈਕਟ ਕਰ ਲਿਓ, ਮੇਰੇ ਜਾਣ ਪਛਾਣ ਵਾਲੇ ਬੰਦੇ।
ਠੀਕ ਹੈ ਜੀ। ਟਾਇਰ ਤਾਂ ਇਹਦੇ ਵੀ ਪਏ ਨੇਗੇ 90 ਪੈਸੇ ਪਏ ਨੇ, ਨਵੇਂ ਵਾਂਗੂ ਪਏ ਨੇ।
ਹਾਂ ਹਾਂ, ਵਧੀਆ ਨਵੇਂ ਵਰਗੇ ਟਾਇਰ ਪਏ ਆ। ਟਰੈਕਟਰ ਵੀ ਠੀਕ ਹੈ, ਘਰੇ ਰੱਖਿਆ ਉਹਨਾਂ ਦਾ, ਹੁਣ ਕੋਈ ਵੱਡਾ ਟਰੈਕਟਰ ਲੈਣਾ ਉਹਨਾਂ ਨੇ ਤਾਂ ਕਰਕੇ ਠੀਕ।
ਠੀਕ ਹੈ, ਕਹਾੜੇ ਵਰਗੇ ਟਾਇਰ, ਕਹਾੜੇ ਵਰਗੇ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਨੇ।
ਹਾਂ ਹਾਂ
ਆਹ ਕਿਹੜਾ ਟਰੈਕਟਰ ਹੈ ਜੀ?
ਬਸ ਆਹ ਰਹਿ ਗਿਆ ਇੱਕ ਆਪਣੇ ਕੋਲੇ, 2012 ਮਾਡਲ ਹੈ ਇਹ ਜੀ, ਸੋਨਾਲੀਕਾ 750, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਬਲ ਡਿਸਟ੍ਰੀਬਿਊਟਰ, ਸਾਰੇ ਫੰਕਸ਼ਨ ਇਹਦੇ ਵਿੱਚ।
ਤੇ ਠੀਕ ਹੈ ਜੀ। ਠੀਕ ਹੈ ਜੀ, ਇਹ 'ਚ ਵੀ ਸਾਰੇ ਫੀਚਰ ਆ ਗਏ।
ਹਾਂ, ਸਾਫ ਟਰੈਕਟਰ ਆ ਵਧੀਆ।
ਠੀਕ ਠੀਕ ਹੈ। ਕਿੰਨੇ ਦੇ ਟਾਇਰ ਜਾ ਕੇ? 14 ਦੇ ਟਾਇਰ ਜਾ ਕੇ ਜੀ।
ਹਾਂ, 14 ਨੂੰ 28 ਦੇ ਟਾਇਰ ਹੈ ਜੀ, ਤੇ ਤਕਰੀਬਨ ਅੱਧੇ ਕੁ ਟਾਇਰ ਹੈਗੇ ਆ ਬਾਈ।
ਠੀਕ ਹੈ ਜੀ। ਕਿੰਨੇ ਕੁ ਪੈਸੇ ਨੇ ਬੈਕ ਟਾਇਰ ਜੀ? ਠੀਕ ਹੈ, ਅੱਧੇ ਤੋਂ ਪਲੱਸ ਹੀ ਨੇ ਜਿਵੇਂ ਆਪਾਂ ਕਹਿ ਦਈਏ।
ਹਾਂ, ਬਸ ਮਾੜਾ ਮੋਟਾ ਵੱਧ ਹੀ ਹੈ, ਘੱਟ ਨਹੀਂ ਹੈਗੇ।
ਠੀਕ ਹੈ, ਠੀਕ ਹੈ ਜੀ। ਕੀ ਡਿਮਾਂਡ ਹੈ ਕੱਲ?
ਆ ਸੁਣੀ ਕੀ ਕਹਿੰਦਾ ਯਾਰ ਪ੍ਰੇਮ ਹੈ। ਇਹਦੀ ਡਿਮਾਂਡ ਹੈਗੀ ਆ ਬਾਈ ਜੀ 3,65,000 ਰੁਪਈਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਨੈਟ ਫਿੱਟ?
3.5 ਲੱਖ ਦਾ ਟਰੈਕਟਰ ਦੇ ਦਿਆਂਗੇ ਜੀ।
ਠੀਕ ਹੈ ਜੀ, 3.5 ਲੱਖ ਦਾ ਟਰੈਕਟਰ ਦੇ ਦਾਂਗੇ।
ਹਾਂਜੀ ਹਾਂਜੀ। ਇੱਕ ਉਹ ਟਰਾਲੀ ਵਾਲਾ ਸਪੈਸ਼ਲ ਪੁਰਜਾ ਜੇ ਕਿਸੇ ਬੰਦੇ ਨੇ ਲੈਣਾ ਹੋਵੇ।
ਠੀਕ ਹੈ ਬਾਈ। ਲੈ ਬਈ ਪੁਰਜਾ ਦਿਖਾ ਦਈਏ ਬਾਈ ਕਹਿੰਦਾ।
ਬੰਦਾ ਆ ਗਿਆ ਬਾਈ ਆਪਣਾ ਪ੍ਰੇਮ ਨੂੰ ਕਹੋ ਆ ਜਾ ਮੰਡੀ 'ਚ।
ਸਪੈਸ਼ਲ ਪੁਰਜਾ।
ਹਾਂਜੀ, ਇਹ ਟਰਾਲੀ ਟਰੂਲੀ ਵਾਲਿਆਂ ਵਾਸਤੇ ਬਹੁਤ ਵਧੀਆ ਟਰੈਕਟਰ ਹੁੰਦਾ ਇਹ।
ਠੀਕ ਹੈ, ਟਰਾਲੀ ਘੱਟ ਖਰਚੇ ਵਾਲਾ।
ਸਵਰਾਜ 724, ਹਾਂ, ਡੀਜ਼ਲ ਖਰਚ ਬਹੁਤ ਘੱਟ ਹੁੰਦਾ ਇਹਦਾ।
ਠੀਕ ਹੈ ਜੀ, ਡੀਜ਼ਲ ਖਰਚਾ ਵੀ ਘੱਟ ਹੁੰਦਾ ਗਾ। ਤੇ ਇਹ ਤਾਂ ਮੰਡੀ 'ਚ ਮੈਨੂੰ ਲੱਗਦਾ ਇੱਕ ਦੋ ਹੋਣਗੇ ਹੋਣੀ।
ਬਹੁਤ ਥੋੜੇ ਹੀ ਹੁੰਦੇ ਆ ਇਹ, ਟਾਵੇਂ ਪੀਸ ਹੁੰਦੇ ਆ। ਹਾਂਜੀ
ਠੀਕ ਹੈ ਜੀ, ਟਾਮਾ ਪੀਸ ਚ ਆਪਾਂ ਲੈਤਾ ਹੈ।
ਹਾਂਜੀ ਹਾਂ।
ਠੀਕ ਹੈ ਜੀ, ਕਿੰਨੇ ਮਾਡਲ ਹੈ ਜੀ?
ਇਹਦੇ ਨਵੇਂ ਮਾਡਲ ਹੈ ਬਾਈ ਜੀ।
ਠੀਕ ਹੈ ਜੀ, ਤੇ ਚਾਲ ਚਲਾਵੇ ਦਾ
ਠੀਕ ਹੈ, ਟਰੈਕਟਰ ਵਧੀਆ, ਇਹਦੀ ਸਰਵਿਸ ਵੀ ਤਾਜ਼ੀ ਕਰੀ ਅਸੀਂ।
ਠੀਕ, ਸਰਵਿਸ ਵੀ ਤਾਜ਼ੀ ਕਰੀ ਆ, ਆ ਵੀ ਕਰੀ ਆ ਜੀ।
ਹਾਂ, 40 45 ਪੈਸੇ ਟਾਇਰ ਹੈਗੇ ਤੇ ਸੈਲਫ ਸਟਾਰਟ ਟਰੈਕਟਰ ਵਧੀਆ।
ਠੀਕ ਹੈ ਜੀ, ਇੰਜਨ ਗੇਅਰ ਦਾ ਪੂਰਾ।
ਵਧੀਆ ਵਧੀਆ ਟਰੈਕਟਰ ਵਧੀਆ ਜੀ।
ਤੇ ਡਿਮਾਂਡ ਹੈਗੀ 1,55,000 ਹੈ ਨਾ, ਮਾਨ ਤਾਂ।
55,000, ਹਾਂਜੀ ਹਾਂ, 1,35,000 ਦਾ ਟਰੈਕਟਰ ਦੇ ਦਿਆਂਗੇ ਇਹ ਆਪਾਂ।
ਠੀਕ ਹੈ ਜੀ, 35 ਦੇ ਦੋਗੇ?
ਹਾਂਜੀ ਹਾਂਜੀ ਬਾਈ, ਦੇ ਦਿਆਂਗੇ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਕਾਲੇ, ਬਹੁਤ ਬਹੁਤ ਧੰਨਵਾਦ।
ਓਕੇ ਜੀ ਬਾਈ, ਧੰਨਵਾਦ। ਹਾਂਜੀ, ਲਓ ਜੀ ਬਾਈ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ। ਠੀਕ ਹੈ ਬਾਈ ਕਾਲੇ।
ਓਕੇ ਜੀ।